ਲੋਕ ਸਭਾ ਇਲੈਕਸ਼ਨਸ ਹੋ ਹਟੀਆਂ ਨੇ ਔਰ ਜਲੰਧਰ ਦੇ ਵਿੱਚ ਜ਼ਿਮਨੀ ਚੋਣ ਨੇ ਫਿਲਹਾਲ ਸਿਆਸਤ ਭਖਾਈ ਹੋਈ ਹੈ ਔਰ ਇਸੇ ਸਿਆਸਤ ਵਿੱਚ ਸੁਨੀਲ ਜਾਖੜ ਜਿਹੜੇ ਨੇ ਉਹ ਜਲੰਧਰ ਦੇ ਵਿੱਚ ਫੇਰਾ ਕੱਢਦੇ ਨੇ ਲੰਘੇ ਦਿਨੀਂ। ਸੁਨੀਲ ਜਾਖੜ ਦੇ ਵੱਲੋਂ CM ਭਗਵੰਤ ਮਾਨ ਨੂੰ ਘੇਰ ਲਿਆ ਜਾਂਦਾ। ਦਰਅਸਲ CM ਭਗਵੰਤ ਮਾਨ ਨੇ ਤਾਂ ਜਲੰਧਰ ਦੇ ਵਿੱਚ ਘਰ ਲੈ ਲਿਆ ਆ ਕਿਰਾਏ ਦੇ ਉੱਤੇ ਔਰ ਉੱਥੇ ਰਹਿਣ ਦੀ ਤਿਆਰੀ ਹੈ ਜਦ ਤੱਕ ਇਲੈਕਸ਼ਨਸ ਹੋਣਗੀਆਂ। ਸਮੂਹ ਪਰਿਵਾਰ ਕਹਿੰਦੇ CM ਭਗਵੰਤ ਮਾਨ ਉਸ ਘਰ ਦੇ ਵਿੱਚ ਰਹਿਣਗੇ, ਪਰ ਗੱਲ ਇੱਥੇ ਅੜ ਗਈ ਹੈ ਹੁਣ ਕਿ ਸੁਨੀਲ ਜਾਖੜ ਇਸ ਉੱਤੇ ਵੀ ਟਿੱਪਣੀ ਕਰਦੇ ਨਜ਼ਰ ਆ ਰਹੇ ਨੇ। ਸੁਨੀਲ ਜਾਖੜ ਦਾ ਕਹਿਣਾ ਹੈ ਕਿ CM ਭਗਵੰਤ ਮਾਨ ਨੇ ਆਪਣੀ ਕੁਰਸੀ ਬਚਾਉਣੀ ਹੈ, ਜਿਸ ਖਾਤਰ ਉਹ ਜਲੰਧਰ ਦੇ ਵਿੱਚ ਆ ਨਿਪੜੇ ਨੇ ਔਰ ਜਲੰਧਰ ਦੇ ਵਿੱਚ ਡੇਰੇ ਲਾਉਣ ਦਾ ਅਸਲ ਕੰਮ, ਅਸਲ ਮਕਸਦ ਸਿਰਫ ਆਪਣੀ ਕੁਰਸੀ ਬਚਾਉਣਾ ਹੈ। CM ਭਗਵੰਤ ਮਾਨ ਦੇ ਉੱਤੇ ਵੱਡੇ ਇਲਜ਼ਾਮ, ਵੱਡੇ ਨਿਸ਼ਾਨੇ ਸਾਧੇ ਗਏ ਨੇ ਸੁਨੀਲ ਜਾਖੜ ਦੇ ਵੱਲੋਂ ਔਰ ਇੱਥੋਂ ਤੱਕ ਕਿ ਸੰਦੀਪ ਪਾਠਕ ਜਿਹੜੇ ਨੇ ਉਹਨਾਂ ਨੂੰ ਲੈ ਕੇ ਵੀ ਟਿੱਪਣੀ ਕੀਤੀ ਜਾ ਰਹੀ ਹੈ ਕਿ ਪਹਿਲਾਂ ਕਿਹਾ ਜਾ ਰਿਹਾ ਸੀ ਕਿ ਸਾਰੇ ਚੋਣਾਂ ਦਾ ਦਾਰੋਮਦਾਰ ਸੰਦੀਪ ਪਾਠਕ ਦੇ ਉੱਤੇ ਰੱਖ ਦਿੱਤਾ ਗਿਆ ਔਰ ਹੁਣ CM ਭਗਵੰਤ ਮਾਨ ਦੇ ਘਰ ਦੀ ਚਰਚਾ, ਇਸ ਦੇ ਵਿੱਚ ਕਿਤੇ ਨਾ ਕਿਤੇ ਸੁਨੀਲ ਜਾਖੜ ਜਿਹੜੇ ਨੇ ਉਹ CM ਭਗਵੰਤ ਮਾਨ ਦੀ ਕਥਿਤ ਮਨਸ਼ਾ ਦੇ ਉੱਤੇ ਵਾਰ ਕਰਦੇ ਪਏ ਨੇ। ਕਹਿੰਦੇ ਕਿ CM ਭਗਵੰਤ ਮਾਨ ਨੂੰ ਲੋਕਾਂ ਨਾਲ ਕੋਈ ਮਤਲਬ ਨਹੀਂ ਹੈਗਾ, CM ਭਗਵੰਤ ਮਾਨ ਨੂੰ ਚੋਣਾਂ ਨਾਲ ਕੋਈ ਮਤਲਬ ਨਹੀਂ ਹੈਗਾ, ਸਿਰਫ CM ਭਗਵੰਤ ਮਾਨ ਆਪਣੀ ਕੁਰਸੀ ਬਚਾਉਣ ਵਾਸਤੇ ਜਲੰਧਰ 'ਚ ਡੇਰੇ ਲਾਉਣ ਨੂੰ ਤਿਆਰ ਨੇ। ਸੁਨੀਲ ਜਾਖੜ ਦਾ ਇਹ ਬਿਆਨ ਸਾਹਮਣੇ ਆਇਆ। ਸਾਫ਼ ਤੌਰ ਦੇ ਉੱਤੇ ਆਮ ਆਦਮੀ ਪਾਰਟੀ ਦੇ ਨਿਸ਼ਾਨੇ ਸਾਧੇ ਗਏ ਨੇ। ਲਗਾਤਾਰ ਚਰਚਾ ਸੀ ਕਿ CM ਭਗਵੰਤ ਮਾਨ ਇਹਨਾਂ ਚੋਣਾਂ ਦੇ ਵਿੱਚ ਆ ਰਹੇ ਨੇ। ਸਿਰਫ CM ਭਗਵੰਤ ਮਾਨ ਨਹੀਂ ਆ ਰਹੇ, ਇੱਥੇ ਇਹ ਵੀ ਜਾਣ ਲੈਣਾ ਚਾਹੀਦਾ ਕਿ ਵੱਖ-ਵੱਖ ਪਾਰਟੀਆਂ ਦੇ ਸੀਨੀਅਰ ਲੀਡਰ ਜਲੰਧਰ ਦੇ ਵਿੱਚ ਡੇਰਾ ਪਾਉਣਗੇ। ਭਾਜਪਾ ਦੇ ਵੱਲੋਂ ਵੀ ਸੀਨੀਅਰ ਲੀਡਰਸ਼ਿਪ ਆਵੇਗੀ, ਕਾਂਗਰਸ ਦੇ ਵੱਲੋਂ ਵੀ ਸੀਨੀਅਰ ਲੀਡਰਸ਼ਿਪ ਆਵੇਗੀ, ਉੱਥੇ ਹੀ ਆਮ ਆਦਮੀ ਪਾਰਟੀ ਵੱਲੋਂ ਵੀ ਸੀਨੀਅਰ ਲੀਡਰਸ਼ਿਪ ਆਵੇਗੀ ਔਰ ਆ ਵੀ ਰਹੀ ਹੈ। ਸ਼ਨੀਵਾਰ ਨੂੰ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ ਜਿਸ ਦੇ ਵਿੱਚ ਨਾ ਸਿਰਫ ਉਮੀਦਵਾਰ ਮੋਹਿੰਦਰ ਭਗਤ ਸ਼ਾਮਿਲ ਸਨ, ਸਗੋਂ ਨਾਲ ਉਹਨਾਂ ਦੇ ਪਵਨ ਕੁਮਾਰ ਟੀਨੂ ਔਰ ਉਹਨਾਂ ਦੇ ਨਾਲ ਮਾਲਵਿੰਦਰ ਕੰਗ ਜਿਹੜੇ ਹਾਲ ਹੀ ਚ ਐਮਪੀ ਬਣੇ ਨੇ ਔਰ ਉਹਨਾਂ ਦੇ ਨਾਲ ਕੁਲਦੀਪ ਸਿੰਘ ਧਾਲੀਵਾਲ ਜਿਹੜੇ NRI ਮੰਤਰੀ ਔਰ ਅੰਮ੍ਰਿਤਸਰ ਤੋਂ ਉਮੀਦਵਾਰ ਸੀਗੇ ਐਮਪੀਸ਼ਿਪ ਦੇ, ਉਹ ਵੀ ਮੌਜੂਦ ਹੁੰਦੇ ਨੇ। ਉਹਨਾਂ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ। ਯਾਨੀ ਕਿ ਪ੍ਰਤੀਤ ਹੋਣ ਲੱਗ ਗਿਆ ਕਿ ਕਿਸ ਤਰ੍ਹਾਂ ਜਲੰਧਰ ਦੇ ਵਿੱਚ ਹੁਣ ਸਿਆਸੀ ਜਮਾਵੜਾ ਵੱਧਦਾ ਜਾ ਰਿਹਾ ਔਰ ਇਸੇ ਦੇ ਮੱਦੇਨਜ਼ਰ ਇਲੈਕਸ਼ਨਸ ਕਿੱਧਰ ਵੱਲ ਨੂੰ ਜਾਣਗੀਆਂ, ਇਸ ਜ਼ਿਮਨੀ ਚੋਣ ਦੇ ਵਿੱਚ ਕੀ ਨਤੀਜਾ ਨਿਪੜੇਗਾ, ਇਹ ਵੇਖਣ ਦੀ ਗੱਲ ਹੋਵੇਗੀ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਪਰ ਫਿਲਹਾਲ ਸੁਨੀਲ ਜਾਖੜ ਦਾ ਜਿਹੜਾ ਵੱਡਾ ਬਿਆਨ ਆਇਆ, ਆਓ ਸੁਣਦੇ ਹਾਂ ਉਹਨਾਂ ਨੇ ਹੋਰ ਕੀ ਕੁਝ ਕਿਹਾ।
जो विधानसभा उपचुनाव के लिए।
रणनीति ये है कि शीतल अंगुराल जी को जलंधर वेस्ट से दोबारा से MLA का इलेक्शन जिताने के लिए हर BJP कार्यकर्ता जी जान से काम करेगा। इस बात के लिए सारों ने बैठ के अहद लिया।
और सर, बात की जाए पंजाब हिमाचल में तनाव बढ़ रहा है। कल हिमाचल के व्यक्ति को पीटा गया, कल फिर पंजाब के लोगों को मणिकरण साहब में पीटा गया, तो ये थप्पड़ वाला मामला क्यों गरमा रहा है इतना?
देखिए साहब, हिंसा जो है कहीं भी हो वो निंदनीय है।
किसी के भी प्रति हो, निंदनीय है। किसी का किसी से ऐतराज हो सकता है, गुस्सा हो सकता है, परंतु इस किस्म की भावनाओं को प्रोत्साहन देके मैं समझता हूं हम समाज के साथ बहुत बड़ा धोखा कर रहे हैं, अन्याय कर रहे हैं।
चरणजीत सिंह चन्नी कह रहे हैं कि भाजपा जो है नफरत पैदा करना चाहती है इस मामले में।
देखिए, मैं समझता हूं कोई भी आदमी जो इस किस्म की नफरत को, इस किस्म की हिंसा का समर्थन करता है, वो भी उतना ही जिम्मेवार है जितना कि हिंसा करने वाला है।
नीट एग्जाम को लेकर आज विद्यार्थियों ने जाना था, लेकिन कोई भी विद्यार्थी नीट एग्जाम देने नहीं गया।
देखिए, बड़ी गंभीर समस्या है और इस समस्या को बड़ी गंभीरता से इसका हल ढूंढना होगा। इस पे राजनीतिक रोटियां सेकने के बजाय, क्योंकि इस हमाम के अंदर जब देखेंगे तो सभी बराबर के मिलेंगे। आज ये पहली दफा नहीं हो रहा कि पेपर लीक होने का केस सामने आया हुआ है। हर पार्टी की सरकार के अंदर, चाहे वो राजस्थान में हो, चाहे आज देश स्तर पर इस किस्म का सामने आ रहा है, ये बच्चों के भविष्य का मसला है। पूरी गंभीरता से इसका परमानेंट हल ढूंढना होगा।
पर कई खुलासे किए गए हैं चश्मदीद द्वारा, तो इसमें यह भी पाया गया जो पेपर पहले ही लीक हो गया था, कई लोगों के पास पहले ही पहुंच चुका था।
इसीलिए सारी समस्या को, सारी व्यवस्था को नए सिरे से देखने की और इसका हल ढूंढने की जरूरत है।
आज पंजाब
आज यहाँ पे आए हैं, ये अपने आप में एक बड़ी कमजोरी जो है आम आदमी पार्टी की दर्शाता है। 2 दिन पहले बयान आते हैं संदीप पाठक जी के कि जलंधर वेस्ट का जो बाई इलेक्शन है उसकी कमान संदीप पाठक जी के पास होगी। आज बयान आते हैं कि मुख्यमंत्री ही इसकी कमान संभालेंगे। ਮੇਰਾ ਸਵਾਲ ਭਗਵੰਤ ਮਾਨ ਜੀ ਨੂੰ ਆ ਹੈ ਵੀ ਭਗਵੰਤ ਮਾਨ ਜੀ, ਤੁਹਾਨੂੰ ਲੋਕਾਂ ਨੇ ਪੰਜਾਬ ਦੀ ਕਮਾਨ ਸੰਭਲਾਈ ਸੀਗੀ, ਤੁਸੀਂ ਹੁਣ ਰੌਲਾ ਤੁਹਾਡੇ ਤੋਂ ਜਲੰਧਰ ਵੈਸਟ ਦੀ ਕਮਾਨ ਦਾ ਤੁਸੀਂ ਆਪਸ ਵਿੱਚ ਝਗੜਾ ਕਰੀ ਜਾਂਦੇ ਹੋ, ਕਿਹਦੇ ਕੋਲ ਰਹੂਗੀ, ਪੰਜਾਬ ਕੌਣ ਸੰਭਾਲੂਗਾ? ਜੇ ਪੰਜਾਬ ਸੰਭਾਲਿਆ ਹੁੰਦਾ ਤੇ ਆ ਜਿਹੜੇ ਨਸ਼ੇ ਨਾਲ ਮੌਤਾਂ ਹੋ ਰਹੀਆਂ, ਜਿਹੜੇ 10-10 ਹਜ਼ਾਰ ਤੁਸੀਂ ਪੁਲਿਸ ਕਰਮਚਾਰੀਆਂ ਨੂੰ ਇਹਦੇ ਨਾਮ ਤੇ ਟਰਾਂਸਫਰ ਕਰ ਰਹੇ ਹੋ ਤੇ ਤੁਹਾਡੇ ਪੁਲਿਸ ਦਾ ਮਨੋਬਲ ਜਿਹੜਾ ਤੋੜ ਰਹੇ ਹੋ, ਤੇ ਆ ਨੌਬਤ ਨਹੀਂ ਸੀ ਆਣੀ। ਆ ਇਸ ਸਰਕਾਰ ਦੀ ਕਮਜ਼ੋਰੀ ਦਿਖਾ ਰਿਹਾ ਹੈ। ਭਗਵੰਤ ਮਾਨ ਜੀ ਜਲੰਧਰ ਵੈਸਟ ਵਾਸਤੇ ਨਹੀਂ ਆਏ, ਭਗਵੰਤ ਮਾਨ ਜੀ ਆਪਣੀ ਚੀਫ ਮਿਨਿਸਟਰ ਦੀ ਕੁਰਸੀ ਬਚਾਉਣ ਵਾਸਤੇ ਆਏ ਹੈ। ਇਹ ਕਿ ਸਭ ਸਾਰਾ ਪੰਜਾਬ ਹੈ, ਤੁਸੀਂ ਦੇਖੋ ਵੀ 14 ਦਿਨਾਂ ਦੇ ਅੰਦਰ 14 ਮੌਤਾਂ ਹੋਈਆਂ। ਖੁਸ਼ਕਿਸਮਤ ਮੈਂ ਸਮਝਦਾ ਵੀ ਘੱਟੋ ਘੱਟ ਚਲੋ ਜਲੰਧਰ ਵੈਸਟ ਦੇ ਵਿੱਚ ਕੋਈ ਅਜਿਹੀ ਘਟਨਾ ਨਹੀਂ ਹੋਈ। ਮੇਰੇ ਆਪਣੇ ਅਬੋਹਰ ਸ਼ਹਿਰ ਦੇ ਅੰਦਰ ਦੋ ਘਟਨਾਵਾਂ ਹੋਈਆਂ। ਉਹ ਭਗਵੰਤ ਮਾਨ ਜੀ ਕਿਹਦੇ ਖਾਤੇ ਚਾੜਨਗੇ? ਭਗਵੰਤ ਮਾਨ ਜੀ, ਹੁਣ ਤੁਹਾਨੂੰ 2 ਸਾਲ ਤੋਂ ਉੱਤੇ ਸਮਾਂ ਹੋ ਗਿਆ ਮੁੱਖ ਮੰਤਰੀ ਬਣਿਓ, ਹੁਣ ਲਾਰਾ ਲੱਪਾ ਲਾਣਾ ਬੰਦ ਕਰੋ, ਇਹਨਾਂ ਗੱਲਾਂ ਦੀ ਜ਼ਿੰਮੇਵਾਰੀ ਲਓ ਤੇ ਗੰਭੀਰਤਾ ਨਾਲ। ਤੁਸੀਂ ਤਾਂ ਆਪਣਾ ਮਕਾਨ ਸੰਭਾਲਣ ਦੀ ਗੱਲ ਕਰੀ ਜਾਂਦੇ ਹੋ, ਕੋਠੀ ਕੁਰਸੀ ਬਚਾਉਣ ਦੀ ਕੋਸ਼ਿਸ਼ ਕਰੀ ਜਾਂਦੇ ਹੋ, ਪੰਜਾਬ ਕੌਣ ਬਚਾਊਗਾ? ਸਵਾਲ ਆ।
ठीक।
Subscribe to One India channel and never miss an update.